ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। AkalTakhat ਸਾਹਿਬ ਸਰਬਉੱਚ ਹੈ, ਸਰਬੋਤਮ ਹੈ। sgpc ਇੱਕ ਸਰਮੌਰ ਸੰਸਥਾ ਹੈ। ਹਰ ਹੁਕਮ ਸਿਰ ਮੱਥੇ। ਆਦਰ ਸਤਿਕਾਰ, ਇਹ ਸਾਰੇ ਸ਼ਬਦ ਜਿਹੜੇ ਨੇ ਉਹ ਖੋਖਲੇ ਸਾਬਿਤ ਕਰ ਦਿੱਤੇ ਗਏ ਹਨ। ਮਾਨ ਮਰਿਆਦਾ ਵੀ ਸਿਰਫ ਕਹਿਣ ਨੂੰ ਹੀ ਹੈ। ਸਤਿਕਾਰਯੋਗ ਕਹਿ ਕੇ ਕਿਵੇਂ ਕਿਸੇ ਨੂੰ ਜਲੀਲ ਕੀਤਾ ਜਾ ਸਕਦਾ ਹੈ, ਉਹ ਅਕਾਲੀ ਦਲ ਹਰ ਰੋਜ਼ ਸਾਰੇ ਸਿੱਖ ਜਗਤ ਨੂੰ ਦਿਖਾ ਰਿਹਾ ਹੈ। ਵਾਰ-ਵਾਰ ਇਹ ਜ਼ਿਕਰ ਹੁੰਦਾ ਹੈ ਕਿ ਜਥੇਦਾਰ ਸਾਹਿਬਾਨ ਕੋਲ ਦੋ ਹੀ ਰਸਤੇ ਹਨ, ਜਾਂ ਤਾਂ ਅਕਾਲੀ ਫੂਲਾ ਸਿੰਘ ਬਣ ਜਾਓ ਤੇ ਜਾਂ ਫਿਰ ਗਿਆਨੀ ਗੁਰਬਚਨ ਸਿੰਘ। ਜਿਹੜੇ ਇਹ ਸਲਾਹ ਦਿੰਦੇ ਹਨ, ਸ਼ਾਇਦ ਉਹਨਾਂ ਨੇ ਸਿੱਖ ਇਤਿਹਾਸ ਪੜ੍ਹਿਆ ਨਹੀਂ ਹੈ, ਸਿਰਫ ਕਹਾਣੀਆਂ ਹੀ ਸੁਣੀਆਂ। ਕਹਾਣੀਆਂ ਇਹ ਕਹਿੰਦੀਆਂ ਨੇ ਕਿ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਸੁਣਾਈ ਸੀ, ਕੋੜੇ ਮਾਰਨ ਦਾ ਹੁਕਮ ਦਿੱਤਾ ਸੀ। ਜਥੇਦਾਰ ਦਾ ਰੁਤਬਾ ਕਿਹੋ ਜਿਹਾ ਹੁੰਦਾ ਹੈ ਜਾਂ ਹੋਣਾ ਚਾਹੀਦਾ ਹੈ, ਮਿਸਾਲ ਹਮੇਸ਼ਾ ਅਕਾਲੀ ਫੂਲਾ ਸਿੰਘ ਦੀ ਹੀ ਦਿੱਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਕੀ ਹੋਇਆ, ਇਹ ਇਤਿਹਾਸ ਦੇ ਵਿੱਚ ਦਰਜ ਹੈ, ਕਹਾਣੀਆਂ ਦੇ ਵਿੱਚ ਨਹੀਂ। ਇਤਿਹਾਸ ਦੱਸਦਾ ਹੈ ਕਿ ਇਸ ਫੈਸਲੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਨੂੰ ਚੈਨ ਨਾਲ ਅੰਮ੍ਰਿਤਸਰ ਬੈਠਣ ਹੀ ਨਹੀਂ ਦਿੱਤਾ, ਬਲਕਿ ਉਹਨਾਂ ਦੀ ਬਾਕੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਹਰੀ ਸਿੰਘ ਨਲੂਆ ਦੇ ਨਾਲ ਜੰਗ ਦੇ ਮੈਦਾਨਾਂ ਦੇ ਵਿੱਚ ਹੀ ਬੀਤੀ। ਜੰਗ ਦੇ ਮੈਦਾਨ ਵਿੱਚ ਹੀ ਲੜਦਿਆਂ ਹੋਇਆਂ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਸੋ ਇਹ ਕਹਿਣਾ ਸੌਖਾ ਹੈ ਕਿ ਅਕਾਲੀ ਫੂਲਾ ਸਿੰਘ ਬਣੋ, ਬਣਨਾ ਬਹੁਤ ਔਖਾ ਹੈ। ਸ਼ਾਇਦ ਲੋਕਾਂ ਨੇ ਤਾਂ ਇਤਿਹਾਸ ਨਹੀਂ ਪੜ੍ਹਿਆ, ਪਰ ਜਥੇਦਾਰਾਂ ਨੇ ਜ਼ਰੂਰ ਪੜ੍ਹਿਆ ਹੈ। ਗਿਆਨੀ ਰਘਬੀਰ ਸਿੰਘ ਨੇ ਅੱਜ ਜੋ ਬਿਆਨ ਦਿੱਤਾ ਤਾਂ ਉਸ ਵਿੱਚ ਵੀ ਇਹ ਝਲਕ ਆਈ ਕਿ sgpc ਦੀ ਅੰਤਰਿਮ ਕਮੇਟੀ ਕੱਲ੍ਹ ਉਹਨਾਂ ਨੂੰ ਉਹਨਾਂ ਦੇ ਘਰ ਜਾ ਕੇ ਇਤਿਹਾਸ ਦੁਬਾਰਾ ਪੜ੍ਹਾ ਕੇ ਆਈ ਹੈ। ਅੱਜ ਉਹਨਾਂ ਨੇ ਕਿਹਾ ਕਿ ਮੈਨੂੰ ਇਹ ਭੁਲੇਖਾ ਸੀ ਕਿ ਅਕਾਲ ਤਖ਼ਤ ਸਾਹਿਬ ਤੋਂ ਜਾਰੀ ਹੁਕਮਨਾਮਾ ਜਿਹੜਾ ਹੈ ਉਹ ਸਾਰੀ ਦੁਨੀਆ ਦੇ ਸਿੱਖਾਂ ਦੇ ਉੱਪਰ ਲਾਗੂ ਹੁੰਦਾ ਹੈ, ਪਰ ਕੱਲ੍ਹ ਹੀ ਪਤਾ ਚੱਲਿਆ ਕਿ ਇਹ ਹੁਕਮਨਾਮਾ ਸਿਰਫ ਅਕਾਲ ਤਖ਼ਤ ਸਾਹਿਬ ਦੀ ਚਾਰ ਦੀਵਾਰੀ ਦੇ ਵਿੱਚ ਹੀ ਰਹਿ ਜਾਂਦਾ ਹੈ। ਕੱਲ੍ਹ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਮੈਨੂੰ ਮੇਰੇ ਅਧਿਕਾਰ ਖੇਤਰ ਦੱਸ ਕੇ ਗਈ ਹੈ, ਉਦੋਂ ਹੀ ਪਤਾ ਲੱਗਾ ਹੈ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਜਾਰੀ ਹੁਕਮਨਾਮਾ ਅਕਾਲ ਤਖ਼ਤ ਦੀ ਚਾਰ ਦੀਵਾਰੀ ਦੇ ਅੰਦਰੋਂ ਹੀ ਸੁਣਾਇਆ ਜਾਂਦਾ ਹੈ ਤੇ ਇਹ ਹੁਕਮ ਜਿਹੜਾ ਹੈ ਉਹ ਚਾਰ ਦੀਵਾਰੀ ਦੇ ਵਿੱਚ ਹੀ ਖਤਮ ਹੋ ਜਾਂਦਾ ਹੈ।
ਇਸ ਵਿੱਚ ਵੀ ਕੋਈ ਝੂਠ ਨਹੀਂ ਹੈ। ਇਹ ਸੱਚਾਈ ਦਾ ਸ਼ਾਇਦ ਪੰਥ ਨੂੰ ਪਹਿਲਾਂ ਹੀ ਪਤਾ ਸੀ, ਪਰ ਹੁਣ ਜਥੇਦਾਰ ਸਾਹਿਬਾਨ ਨੂੰ ਵੀ ਪਤਾ ਲੱਗ ਗਿਆ ਹੈ। ਜਦੋਂ ਪਿਛਲੇ 6 ਮਹੀਨਿਆਂ ਤੋਂ ਅਕਾਲੀ ਦਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਪਹਿਲਾਂ ਤਨਖਾਹ ਲਵਾਉਣ ਦੇ ਲਈ ਜੋ ਕੁਝ ਨੰਗੇ ਚਿੱਟੇ ਤਰੀਕੇ ਦੇ ਨਾਲ ਕਰ ਰਿਹਾ ਸੀ ਤੇ ਫਿਰ ਤਨਖਾਹ ਲੱਗਣ ਤੋਂ ਬਾਅਦ ਹੁਕਮਨਾਮੇ ਦੇ ਇੱਕ ਇੱਕ ਵਾਕ ਨੂੰ ਰਿੜਕ ਰਿੜਕ ਕੇ ਮੰਨ ਰਿਹਾ ਸੀ ਜਾਂ ਮੰਨ ਨਹੀਂ ਰਿਹਾ ਸੀ, ਉਦੋਂ ਇਸ ਗੱਲ ਦਾ ਅਹਿਸਾਸ ਕੀ ਜਥੇਦਾਰ ਸਾਹਿਬ ਨੂੰ ਨਹੀਂ ਹੋਇਆ ਸੀ? ਸੁਖਬੀਰ ਬਾਦਲ ਦਾ ਅਸਤੀਫਾ 3 ਦਿਨਾਂ ਦੀ ਥਾਂ ਮਹੀਨੇ ਬਾਅਦ ਹੀ ਮਸਾਂ ਹੀ ਪ੍ਰਵਾਨ ਕੀਤਾ ਗਿਆ। ਬਾਕੀਆਂ ਦੇ ਅਸਤੀਫਿਆਂ ਤੋਂ ਅਕਾਲੀ ਦਲ ਮੁੱਕਰ ਹੀ ਗਿਆ, ਸ਼ਰੇਆਮ ਮੁੱਕਰ ਗਿਆ। ਉਦੋਂ ਕੀ ਜਥੇਦਾਰ ਸਾਹਿਬ ਕੁਝ ਕਹਿ ਨਹੀਂ ਸਕਦੇ ਸੀ? ਉਹ ਚੁੱਪ ਬੈਠੇ ਰਹੇ। 6 ਮੈਂਬਰੀ ਕਮੇਟੀ ਪਹਿਲਾਂ ਅਕਾਲੀ ਦਲ ਦੇ ਕਹਿਣ ਤੇ 7 ਮੈਂਬਰੀ ਕਮੇਟੀ ਬਣੀ ਤੇ ਫਿਰ 2 ਮਹੀਨੇ ਤੱਕ ਕੋਈ ਵੀ ਮੀਟਿੰਗ ਨਾ ਬੁਲਾਈ ਗਈ ਅਤੇ ਅਕਾਲੀ ਦਲ ਵੱਲੋਂ ਆਪਣੀ ਭਰਤੀ ਜਾਰੀ ਰੱਖੀ ਗਈ। ਕੀ ਉਦੋਂ ਵੀ ਜਥੇਦਾਰ ਸਾਹਿਬ ਨੂੰ ਇਹ ਅਹਿਸਾਸ ਨਹੀਂ ਹੋਇਆ ਸੀ ਕਿ ਉਹਨਾਂ ਵੱਲੋਂ ਜਾਰੀ ਕੀਤੇ ਗਏ ਹੁਕਮਨਾਮੇ ਉਹਨਾਂ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ ਹੈ? ਫਿਰ ਜਦੋਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਮਸਲਾ ਖਤਮ ਸਮਝਿਆ ਜਾਵੇ, 3 ਮੈਂਬਰੀ ਕਮੇਟੀ ਨੂੰ ਉਹਨਾਂ ਦੀ ਜਾਂਚ ਜਿਹੜੀ ਹੈ ਕਰਨ ਦੀ ਕੋਈ ਲੋੜ ਨਹੀਂ ਹੈ ਜਾਂ ਉਹ ਕਰ ਹੀ ਨਹੀਂ ਸਕਦੀ, ਉਹਨਾਂ ਦਾ ਅਧਿਕਾਰ ਖੇਤਰ ਨਹੀਂ ਹੈ। ਫਿਰ ਵੀ ਉਸ ਕਮੇਟੀ ਵੱਲੋਂ ਜਾਂਚ ਹੋਈ ਤੇ ਉਸ ਕਮੇਟੀ ਦੀ ਰਿਪੋਰਟ ਜਿਹੜੀ ਹੈ ਉਹ ਮਨਜ਼ੂਰ ਕੀਤੀ ਗਈ sgpc ਵੱਲੋਂ ਤੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਨੇ ਸਮਾਪਤ ਕੀਤੀਆਂ ਗਈਆਂ, ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ। ਕੀ ਉਦੋਂ ਜਥੇਦਾਰ ਰਘਬੀਰ ਸਿੰਘ ਨੂੰ ਇਹ ਅਹਿਸਾਸ ਨਹੀਂ ਹੋਇਆ ਉਹਨਾਂ ਦੀਆਂ ਜਿਹੜੀਆਂ ਅਧਿਕਾਰ ਖੇਤਰ ਨੇ ਉਹ ਸਿਰਫ ਕਹਿਣ ਨੂੰ ਹੀ ਨੇ, ਬਹੁਤ ਸੀਮਤ ਨੇ? ਜਦੋਂ ਉਹ ਪੰਜ ਸਿੰਘ ਸਾਹਿਬਾਨ ਦੀ 28 ਜਨਵਰੀ ਵਾਲੀ ਮੀਟਿੰਗ ਰੱਦ ਕਰਕੇ ਇੰਗਲੈਂਡ ਚਲੇ ਗਏ, ਕੀ ਉਦੋਂ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਰਹੇ ਸੀ? ਹੁਣ ਵੀ ਹਰਜਿੰਦਰ ਧਾਮੀ ਦੇ ਅਸਤੀਫੇ ਤੋਂ ਬਾਅਦ ਜਦੋਂ ਅੰਤਰਿਮ ਕਮੇਟੀ ਨੇ ਕੱਲ੍ਹ ਮੀਟਿੰਗ ਕਰਕੇ ਕੋਈ ਫੈਸਲਾ ਅਸਤੀਫੇ ਤੇ ਨਹੀਂ ਲਿਆ, ਬਲਕਿ ਇੱਕ ਪ੍ਰੈਸ ਕਾਨਫਰੰਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਜਾਂਚ ਕਮੇਟੀ ਨੇ ਰਿਪੋਰਟ ਦਿੱਤੀ ਸੀ, ਉਸ ਨੂੰ ਮੁੜ ਪੜ੍ਹ ਕੇ ਸੁਣਾਇਆ ਗਿਆ, ਦੁਬਾਰਾ ਪੜ੍ਹ ਕੇ ਉਹਨਾਂ ਤੇ ਦੋਸ਼ ਲਾਏ ਗਏ, ਉਹਨਾਂ ਨੂੰ ਪੰਥ ਦਾ ਵਿਰੋਧੀ ਦੱਸਿਆ ਗਿਆ, ਧਰਮ ਦਾ ਨੁਕਸਾਨ ਕਰਨ ਵਾਲਾ ਦੱਸਿਆ ਗਿਆ। ਇਸ ਤੋਂ ਇੱਥੇ ਹੀ ਬਸ ਨਹੀਂ ਹੋਈ, ਇਸ ਤੋਂ ਬਾਅਦ ਜਥੇਦਾਰ ਸਾਹਿਬਾਨ ਦੇ ਘਰ ਜਾ ਕੇ ਕਮੇਟੀ ਨੇ ਉਹਨਾਂ ਨੂੰ ਇਹ ਜਾ ਕੇ ਦੱਸਿਆ ਕਿ ਤੁਹਾਡਾ ਸਥਾਨ ਜਿਹੜਾ ਹੈ ਉਹ sgpc ਦੇ ਮੁਲਾਜ਼ਮ ਦੇ ਬਰਾਬਰ ਹੀ ਹੈ, ਤੁਸੀਂ ਕੋਈ ਵੱਖਰਾ ਸਥਾਨ ਨਹੀਂ ਰੱਖਦੇ, ਜਿਵੇਂ ਬਾਕੀ ਮੁਲਾਜ਼ਮ sgpc ਦੇ ਹੁੰਦੇ ਨੇ, ਚਾਹੇ ਉਹ ਸੇਵਾਦਾਰ ਹੋਣ, ਗ੍ਰੰਥੀ ਹੋਣ, ਪ੍ਰਚਾਰਕ ਹੋਣ, ਉਵੇਂ ਹੀ ਤੁਸੀਂ ਵੀ ਇੱਕ ਮੁਲਾਜ਼ਮ ਦੀ ਹੈਸੀਅਤ ਹੀ ਰੱਖਦੇ ਹੋ।
ਉਦੋਂ ਕੀ ਉਹਨਾਂ ਨੂੰ ਅਹਿਸਾਸ ਹੋਇਆ ਕਿ ਮੇਰੇ ਦੁਆਰਾ ਜਾਰੀ ਕੀਤੇ ਗਏ ਹੁਕਮਨਾਮੇ ਕੋਈ ਮਾਇਨੇ ਨਹੀਂ ਰੱਖਦੇ? ਕਿ ਤਾਂ ਹੀ ਅੱਜ ਉਹਨਾਂ ਨੇ ਫਿਰ ਇਹ ਬਿਆਨ ਦੇਣ ਦਾ ਜਿਹੜਾ ਹੈ ਉਹ ਮੁਨਾਸਿਬ ਸਮਝਿਆ ਕਿ ਮੈਂ ਇਸ ਤਰ੍ਹਾਂ ਦਾ ਬਿਆਨ ਦੇਵਾਂ ਕਿ ਮੈਨੂੰ ਕੱਲ੍ਹ ਸ਼੍ਰੋਮਣੀ ਕਮੇਟੀ ਨੇ ਆ ਕੇ ਮੇਰੀ ਪਦਵੀ ਦਾ, ਮੇਰੇ ਅਧਿਕਾਰ ਖੇਤਰ ਦਾ, ਕਿੰਨਾ ਕੁ ਮੇਰਾ ਪਦਵੀ ਦਾ ਸਤਿਕਾਰ ਹੈ, ਉਹ ਅਹਿਸਾਸ ਘਰ ਆ ਕੇ ਕਰਾਇਆ ਗਿਆ। ਉਸ ਤੋਂ ਬਾਅਦ ਹੀ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਵਾਕਿਆ ਹੀ ਜਿਹੜਾ ਅਕਾਲੀ ਦਲ ਹੈ ਜਾਂ ਸ਼੍ਰੋਮਣੀ ਕਮੇਟੀ ਹੈ, ਉਹ AkalTakhat ਦੇ ਜਥੇਦਾਰ ਸਾਹਿਬਾਨ ਨੂੰ ਕਿਸ ਨਿਗਾਹ ਦੇ ਨਾਲ ਦੇਖਦੀ ਹੈ, ਕਿਸ ਨਜ਼ਰੀਏ ਦੇ ਨਾਲ ਦੇਖਦੀ ਹੈ। ਹੁਣ ਇੱਥੇ ਪੰਥ ਜਿਹੜਾ ਹੈ ਉਹ ਵੰਡਿਆ ਹੋਇਆ ਹੈ। ਵੰਡਿਆ ਵੀ ਉਸ ਤਰੀਕੇ ਨਾਲ ਨਹੀਂ ਹੋਇਆ ਕਿ ਦੁਫਾੜ ਹੋ ਗਿਆ ਹੋਵੇ ਜਾਂ ਅੱਧੋ ਅੱਧ ਵੰਡਿਆ ਗਿਆ ਹੋਵੇ। ਜੋ ਸੁਖਬੀਰ ਬਾਦਲ ਦੇ ਸਮਰਥਕ ਨੇ, ਉਹ ਇਸ ਗੱਲ ਦੇ ਉੱਤੇ ਬਜਿੱਦ ਨੇ ਕਿ ਫੈਸਲੇ ਉਹਨਾਂ ਨੇ ਲੈਣੇ ਨੇ, ਜਥੇਦਾਰ ਤਾਂ ਜੋ ਉਹ ਕਹਿਣਗੇ ਉਸ ਤਰ੍ਹਾਂ ਹੀ ਉਹਨਾਂ ਨੂੰ ਕਰਨਾ ਪਵੇਗਾ। ਇਸ ਤੋਂ ਬਾਹਰ ਜਾ ਕੇ ਜੇ ਜਥੇਦਾਰ ਕੁਝ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਅਣਗੌਲਿਆ ਕਰ ਦਿੱਤਾ ਜਾਏਗਾ, ਉਹਨਾਂ ਦਾ ਕੋਈ ਵਜੂਦ ਨਹੀਂ ਹੈ। ਦੂਸਰੇ ਪਾਸੇ ਜਿਹੜਾ ਮੈਜੋਰਿਟੀ ਹੈ ਪੰਥ, ਉਹ ਖੜਾ ਹੈ, ਜੋ ਇਹ ਦੇਖ ਰਿਹਾ ਹੈ ਕਿ ਕਿਸ ਤਰੀਕੇ ਨਾਲ ਇਸ ਸੰਸਥਾ ਦਾ, ਇਸ ਤਖਤ ਸਾਹਿਬਾਨ ਦਾ ਅਪਮਾਨ ਕੀਤਾ ਜਾ ਰਿਹਾ ਹੈ। ਇੱਕ ਵਾਰ ਨਹੀਂ, ਬਾਰ-ਬਾਰ ਲਗਾਤਾਰ ਕੀਤਾ ਜਾ ਰਿਹਾ ਹੈ। ਲੇਕਿਨ ਉਹ ਪੰਥ ਜਿਹੜਾ ਹੈ ਉਹ ਵੀ ਆਪ ਮੁਹਾਰੇ ਅੱਗੇ ਆ ਕੇ ਕੁਝ ਨਹੀਂ ਕਰ ਸਕਦਾ। ਉਹ ਜਥੇਦਾਰ ਸਾਹਿਬਾਨ ਦੀ ਜਿਹੜਾ ਸਮਰਥਨ ਤਾਂ ਜ਼ਰੂਰ ਕਰ ਸਕਦਾ ਹੈ, ਉਹਨਾਂ ਦੀ ਪਿੱਠ ਤੇ ਆ ਕੇ ਜ਼ਰੂਰ ਖੜਾ ਹੋ ਸਕਦਾ ਹੈ, ਲੇਕਿਨ ਉਹ ਜਥੇਦਾਰ ਸਾਹਿਬ ਦੇ ਜਗ੍ਹਾ ਤੇ ਆ ਕੇ ਉਹਨਾਂ ਦੀ ਜਗ੍ਹਾ ਤੇ ਫੈਸਲੇ ਨਹੀਂ ਲੈ ਸਕਦਾ। ਫੈਸਲੇ ਤਾਂ ਜਥੇਦਾਰ ਸਾਹਿਬਾਨ ਨੂੰ ਹੀ ਲੈਣੇ ਪੈਣਗੇ। ਅੱਜ ਵੀ ਮੌਕਾ ਸੀ ਕਿ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਆ ਕੇ ਕੋਈ ਫੈਸਲਾ ਲੈਂਦੇ। ਜੋ ਪੰਜ ਮੈਂਬਰੀ ਕਮੇਟੀ ਨੇ ਉਹਨਾਂ ਕੋਲ ਆਪਣੀ ਰਿਪੋਰਟ ਦਿੱਤੀ ਹੈ, ਉਸ ਰਿਪੋਰਟ ਤੇ ਹੀ ਉਹ ਕੋਈ ਫੈਸਲਾ ਸੁਣਾ ਸਕਦੇ ਸੀ ਤੇ ਕੋਈ ਨਾ ਕੋਈ ਇਹੋ ਜਿਹਾ ਆਦੇਸ਼ ਕਰ ਸਕਦੇ ਸੀ ਜੋ ਪੰਥ ਦੀਆਂ ਨਜ਼ਰਾਂ ਦੇ ਵਿੱਚ ਲੱਗਦਾ ਕਿ ਹਾਂ, ਉਹਨਾਂ ਦੇ ਵੱਲੋਂ ਕੋਈ ਸਖਤ ਫੈਸਲਾ ਲਿਆ ਗਿਆ ਹੈ, ਕੋਈ ਜੁਰਤ ਦਿਖਾਈ ਗਈ ਹੈ, ਕੋਈ ਜੁਰਤ ਵਾਲਾ ਫੈਸਲਾ ਲਿਆ ਗਿਆ ਹੈ। ਪਰ ਉਹਨਾਂ ਨੇ ਇਹ ਕਰਨਾ ਉਚਿਤ ਨਹੀਂ ਸਮਝਿਆ। ਉਹਨਾਂ ਨੇ ਆਪਣੇ ਵੱਲੋਂ ਜੋ ਉਹ ਕਹਿਣਾ ਚਾਹੁੰਦੇ ਸੀ, ਉਹ ਬੜੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਜ਼ਰੂਰ ਦਿੱਤਾ, ਆਪਣੀ ਨਾਰਾਜ਼ਗੀ ਵੀ ਦਿਖਾ ਦਿੱਤੀ। ਹਰਜਿੰਦਰ ਧਾਮੀ ਨੇ ਜੋ ਨੈਤਿਕਤਾ ਦੇ ਹਿਸਾਬ ਤੇ ਅਸਤੀਫਾ ਦਿੱਤਾ ਹੈ, ਉਸ ਤੇ ਵੀ ਉਹਨਾਂ ਨੇ ਪੋਲ ਜ਼ਰੂਰ ਖੋਲ੍ਹ ਕੇ ਰੱਖ ਦਿੱਤੀ। ਲੇਕਿਨ ਸ਼ਾਇਦ ਇਸ ਤਰ੍ਹਾਂ ਦਾ ਜਿਹੜਾ ਕਟਾਕਸ਼ ਹੈ, ਇਸ ਤਰ੍ਹਾਂ ਦਾ ਵਿਅੰਗ ਹੈ, ਉਹ ਬਹੁਤੇਰੇ ਸਾਡੇ ਜੋ ਪੰਥ ਹੈ ਉਸ ਨੂੰ ਓਨੇ ਚੰਗੇ ਤਰੀਕੇ ਨਾਲ ਸਮਝ ਨਹੀਂ ਆਉਂਦਾ, ਲਈ ਜੇ ਸਮਝ ਆ ਵੀ ਜਾਂਦਾ ਹੈ ਤਾਂ ਉਹ ਇਸ ਨੂੰ ਸ਼ਾਇਦ ਉਸ ਤਰੀਕੇ ਨਾਲ ਪਸੰਦ ਨਹੀਂ ਕਰਦਾ। ਸਾਡੀ ਜੋ ਸਾਈਕੀ ਹੈ, ਉਹ ਸਾਨੂੰ ਸਿੱਧੇ ਤਰੀਕੇ ਨਾਲ ਠਾਹ ਸੋਟੇ ਵਾਲੇ ਜਿਹੜੇ ਫੈਸਲੇ ਨੇ, ਉਹਨਾਂ ਨੂੰ ਜ਼ਿਆਦਾ ਪ੍ਰਵਾਨਿਤ ਕਰਦੀ ਹੈ। ਸਿੰਘ ਸਾਹਿਬ ਨੇ ਇੱਕ ਤਾਂ ਆਪਣੀ ਨਾਰਾਜ਼ਗੀ ਇਹ ਕਹਿ ਕੇ ਦਿਖਾ ਦਿੱਤੀ ਕਿ ਮੈਨੂੰ ਕੱਲ੍ਹ ਅਹਿਸਾਸ ਹੋ ਗਿਆ ਹੈ ਕਿ AkalTakhat ਸਾਹਿਬ ਦੇ ਜਥੇਦਾਰਾਂ ਦਾ ਅਸਲੀ ਰੁਤਬਾ ਕੀ ਹੈ, ਮੈਨੂੰ ਅਹਿਸਾਸ ਹੋ ਗਿਆ ਹੈ। ਦੂਸਰਾ, ਉਹਨਾਂ ਵੱਲੋਂ ਜਿਹੜੇ ਧਾਮੀ ਵੱਲੋਂ ਨੈਤਿਕਤਾ ਦਾ ਸਵਾਲ ਉਠਾਇਆ ਗਿਆ ਸੀ ਕਿ ਮੈਂ ਨੈਤਿਕ ਜ਼ਿੰਮੇਵਾਰੀ ਲੈ ਕੇ ਅਸਤੀਫਾ ਦਿੰਦਾ ਹਾਂ, ਤਾਂ ਉਹਨਾਂ ਵੱਲੋਂ ਸਾਫ਼ ਕਿਹਾ ਗਿਆ ਕਿ ਜੇ ਨੈਤਿਕ ਜ਼ਿੰਮੇਵਾਰੀ ਲੈਣੀ ਹੈ ਤਾਂ ਇੱਕ ਨੈਤਿਕ ਜ਼ਿੰਮੇਵਾਰੀ ਧਾਮੀ ਦੀ ਇਹ ਵੀ ਬਣਦੀ ਹੈ ਕਿ ਜੋ AkalTakhat ਸਾਹਿਬ ਤੋਂ ਉਹਨਾਂ ਨੂੰ ਸੁਣਾਇਆ ਗਿਆ ਹੁਕਮ ਸੀ ਕਿ ਪੰਥ ਦੀ ਸੇਵਾ ਕਰੋ, ਅਕਾਲੀ ਦਲ ਦੀ ਭਰਤੀ ਦੀ ਨਿਗਰਾਨੀ ਕਰੋ, ਆਪਣੀ ਨਿਗਰਾਨੀ ਹੇਠ ਭਰਤੀ ਕਰਾਓ, ਉਹ ਵੀ ਤੁਹਾਡੀ ਹੀ ਨੈਤਿਕ ਜ਼ਿੰਮੇਵਾਰੀ ਹੈ। ਉਸ ਨੈਤਿਕ ਜ਼ਿੰਮੇਵਾਰੀ ਨੂੰ ਤੁਸੀਂ ਕਦੋਂ ਨਿਭਾਓਗੇ, ਕਿਵੇਂ ਨਿਭਾਓਗੇ? ਲੇਕਿਨ ਸ਼ਾਇਦ ਉਹ ਮੀਡੀਆ ਦੇ ਇਸ ਰੌਲੇ ਗੌਲੇ ਦੇ ਵਿੱਚ ਖਤਮ ਹੋ ਜਾਏਗਾ ਕਿ ਜਥੇਦਾਰ ਸਾਹਿਬ ਨੇ ਅਪੀਲ ਕੀਤੀ ਹੈ ਕਿ ਧਾਮੀ ਸਾਹਿਬ, ਆ ਕੇ ਤੁਸੀਂ ਆਪਣਾ ਅਹੁਦਾ ਦੁਬਾਰਾ ਸਾਂਭੋ, ਤੁਸੀਂ ਅਸਤੀਫਾ ਨਾ ਦਿਓ। ਉਹਨਾਂ ਨੇ ਜੋ ਅਸਲੀ ਮਤਲਬ ਉਹਨਾਂ ਦੇ ਕਹਿਣ ਦਾ ਸੀ, ਉਹ ਉਹਨਾਂ ਨੇ ਉਸ ਨੈਤਿਕਤਾ ਤੇ ਕਟਾਕਸ਼ ਕੀਤਾ ਸੀ, ਵਿਅੰਗ ਕੀਤਾ ਸੀ ਕਿ ਸਿਰਫ ਸ਼ਬਦਾਂ ਨੂੰ ਇਸਤੇਮਾਲ ਨਾ ਕਰੋ, ਉਹਨਾਂ ਦੇ ਮਤਲਬ ਵੀ ਸਮਝੋ, ਉਹਨਾਂ ਦੇ ਮਾਇਨੇ ਸਮਝੋ। ਲੇਕਿਨ ਸਾਡਾ ਜੋ ਬਹੁਤੇਰਾ ਪੰਥ ਦਾ ਹਿੱਸਾ ਹੈ, ਉਹ ਸ਼ਾਇਦ ਵਿਅੰਗਾਂ ਨੂੰ, ਕਟਾਕਸ਼ਾਂ ਨੂੰ ਬਹੁਤ ਜ਼ਿਆਦਾ ਸਮਝਣ ਦੀ ਨਾ ਤਾਂ ਉਹਨਾਂ ਕੋਲ ਸ਼ਾਇਦ ਇੰਨਾ ਸਮਾਂ ਹੈ ਕਿ ਉਹ ਸ਼ਬਦਾਂ ਦੇ ਪਿੱਛੇ ਮਾਇਨੇ ਕੀ ਨੇ ਉਹਨਾਂ ਨੂੰ ਸਮਝੇ। ਉਹ ਤਾਂ ਜੋ ਸਾਫ਼-ਸਾਫ਼ ਕਿਹਾ ਜਾਂਦਾ ਹੈ ਉਸ ਨੂੰ ਹੀ ਸਮਝ ਕੇ ਉਸ ਨੂੰ ਹੀ ਐਪਰੀਸ਼ੀਏਟ ਕਰਦਾ ਹੈ। ਸੋ ਉਮੀਦ ਜੋ ਪੰਥ ਵੱਲੋਂ ਕੀਤੀ ਜਾ ਰਹੀ ਹੈ, ਉਹ ਇਹ ਕੀਤੀ ਜਾ ਰਹੀ ਹੈ ਕਿ ਜਥੇਦਾਰ ਸਾਹਿਬਾਨ ਜੁਰਤ ਦਿਖਾਉਣ, ਕੋਈ ਸਖਤ ਫੈਸਲਾ ਲੈਣ। ਜੇ ਉਹ ਇਹ ਫੈਸਲਾ ਅੱਜ ਸੁਣਾਉਂਦੇ ਕਿ ਮੈਂ ਅਕਾਲੀ ਦਲ ਦੀ ਜਿਹੜੀ ਭਰਤੀ ਹੋਈ ਹੋਈ ਹੈ ਉਸ ਨੂੰ ਰੱਦ ਕਰ ਦਿੰਦਾ ਹਾਂ, ਤਾਂ ਸ਼ਾਇਦ ਮੈਸੇਜ ਕਿਸੇ ਹੋਰ ਤਰੀਕੇ ਦਾ ਜਾਂਦਾ। ਜੋ ਮੈਸੇਜ ਉਹਨਾਂ ਨੇ ਦਿੱਤਾ ਹੈ, ਉਹ ਉਹਨਾਂ ਨੇ ਆਪਣੀ ਨਾਰਾਜ਼ਗੀ ਦਿਖਾਈ ਹੈ, ਲੇਕਿਨ ਸ਼ਾਇਦ ਨਾਰਾਜ਼ਗੀ ਲੋਕ ਪਸੰਦ ਨਹੀਂ ਕਰਦੇ। ਉਹ ਉਸ ਦਾ ਰਿਐਕਸ਼ਨ ਚਾਹੁੰਦੇ ਨੇ, ਉਹ ਉਸ ਦਾ ਫੈਸਲਾ ਚਾਹੁੰਦੇ ਨੇ ਕਿ ਤੁਸੀਂ ਜੇ ਨਾਰਾਜ਼ ਹੋ, ਨਾਰਾਜ਼ ਹੋ ਕੇ ਫੈਸਲਾ ਕੀ ਲਿਆ? ਜੇ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਤਾਂ ਕੀ ਤੁਸੀਂ ਵਾਪਸ ਲੜਦੇ ਹੋਏ ਦਿਖਾਈ ਦੇ ਰਹੇ ਹੋ ਜਾਂ ਉਸ ਨੂੰ ਚੁੱਪਚਾਪ ਸਹਿੰਦੇ ਹੋਏ ਦਿਖਾਈ ਦੇ ਰਹੇ ਹੋ? ਇੱਥੇ ਹੀ ਸ਼ਾਇਦ ਕਿਤੇ ਨਾ ਕਿਤੇ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਗਲਤ ਜਾ ਰਹੇ ਨੇ। ਉਹ ਸਬਰ ਤੇ ਸੰਜਮ ਦਾ ਪਾਠ ਜ਼ਰੂਰ ਪੜ੍ਹਾ ਰਹੇ ਨੇ, ਲੇਕਿਨ ਜਿਹੜੀ ਦੂਜੀ ਧਿਰ ਹੈ ਉਹ ਨਾ ਤਾਂ ਸੰਜਮ ਦਿਖਾ ਰਹੀ ਹੈ, ਨਾ ਹੀ ਉਹ ਕਿਸੇ ਤਰੀਕੇ ਦਾ ਸਬਰ ਦਿਖਾ ਰਹੀ ਹੈ। ਉਹ ਆਪਣੀਆਂ ਚਾਲਾਂ ਲਗਾਤਾਰ ਚੱਲ ਰਹੇ ਨੇ। ਜਿਹੜੇ ਵਹਿਣ 'ਚ ਉਹਨਾਂ ਨੇ ਵਹਿਣਾ ਹੈ, ਉਹ ਉਸੇ ਤਰੀਕੇ ਨਾਲ, ਉਸੇ ਸਪੀਡ ਦੇ ਉੱਤੇ, ਉਸੇ ਤਰੀਕੇ ਨਾਲ ਆਪਣੇ ਕੰਮ ਲਗਾਤਾਰ ਕਰਦੇ ਜਾ ਰਹੇ ਨੇ। ਔਰ ਜਿਸ ਸਪੀਡ ਦੇ ਨਾਲ ਉਹ ਕੰਮ ਕਰ ਰਹੇ ਨੇ, ਇਹ ਲੱਗਦਾ ਹੈ ਕਿ 1 ਮਾਰਚ ਨੂੰ ਉਹ ਆਪਣਾ ਨਵੇਂ ਪ੍ਰਧਾਨ ਚੁਣ ਕੇ ਨਵਾਂ ਜਥੇਬੰਦਕ ਢਾਂਚਾ ਵੀ ਖੜ੍ਹਾ ਕਰ ਦੇਣਗੇ। ਜੇ ਅਜਿਹਾ ਹੋ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਪਹਿਲਾਂ ਜਥੇਦਾਰ ਸਾਹਿਬਾਨ ਗਿਆਨੀ ਰਘਬੀਰ ਸਿੰਘ ਕੋਈ ਫੈਸਲਾ ਨਹੀਂ ਸੁਣਾਉਂਦੇ, ਕੋਈ ਇੱਕ ਤਰਫਾ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ ਜਿਹਦੇ ਨਾਲ ਅਕਾਲੀ ਦਲ ਦੀ ਉਸ ਸਕੀਮ ਨੂੰ, ਉਸ ਪਲੈਨਿੰਗ ਨੂੰ ਰੋਕਿਆ ਜਾ ਸਕੇ, ਤਾਂ ਫਿਰ ਸ਼ਾਇਦ ਬਹੁਤ ਦੇਰ ਹੋ ਚੁੱਕੀ ਹੋਏਗੀ। ਫਿਰ ਉਹ ਅਸਤੀਫਾ ਦੇਣ ਨਾ ਦੇਣ, ਉਹਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਫਿਰ ਉਹਨਾਂ ਨੂੰ ਵੀ ਗਿਆਨੀ ਗੁਰਬਚਨ ਸਿੰਘ ਦੀ ਕੈਟਾਗਰੀ ਦੇ ਵਿੱਚ ਰੱਖ ਕੇ ਹੀ ਦੇਖਿਆ ਜਾਏਗਾ, ਭਾਵੇਂ ਉਹ ਕੁਝ ਵੀ ਸਿਆਣੀਆਂ ਗੱਲਾਂ ਕਰ ਰਹੇ ਹੋਣ, ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ, ਲੇਕਿਨ ਜਦੋਂ ਪੰਥ ਨੂੰ ਉਹ ਪ੍ਰਵਾਨ ਨਹੀਂ ਹੋਣਗੀਆਂ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ। ਸੋ ਅੱਜ ਲੋੜ ਸ਼ਾਇਦ ਇਹ ਹੈ ਕਿ ਜਥੇਦਾਰ ਅਕਾਲ ਤਖ਼ਤ ਸਾਹਿਬਾਨ, ਜੋ ਉਹਨਾਂ ਤੇ ਲਗਾਤਾਰ ਹਮਲੇ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਵੱਲੋਂ ਜਾਂ ਕਹਿ ਲਈਏ ਕਿ ਸੁਖਬੀਰ ਬਾਦਲ ਦੇ ਧੜੇ ਵੱਲੋਂ ਹੋ ਰਹੇ ਨੇ, ਉਹ ਉੱਥੇ ਲੜਦੇ ਹੋਏ ਦਿਖਾਈ ਦੇਣ। ਉਹ ਲੜਦੇ ਹੋਏ ਆਪਣੇ ਵੱਲੋਂ ਆਪਣੇ ਫੈਸਲੇ ਪੰਥ ਦੇ ਸਾਹਮਣੇ ਇਸ ਤਰੀਕੇ ਨਾਲ ਰੱਖਣ ਕਿ ਕੋਈ ਦੁਵਿਧਾ ਨਾ ਰਹੇ, ਸਥਿਤੀ ਬਿਲਕੁਲ ਸਪਸ਼ਟ ਹੋ ਜਾਵੇ ਤੇ ਪੰਥ ਲੀਕ ਮਾਰ ਕੇ ਖੜ੍ਹਾ ਹੋ ਜਾਵੇ ਕਿ ਹਾਂ, ਅਸੀਂ ਜਥੇਦਾਰ ਸਾਹਿਬ ਦੇ ਪਿੱਛੇ ਖੜ੍ਹੇ ਹਾਂ ਤੇ ਜਥੇਦਾਰ ਸਾਹਿਬ ਸਾਡੀ ਅਗਵਾਈ ਕਰਨ ਦਾ, ਸਖਤ ਫੈਸਲੇ ਲੈਣ ਦੀ ਜੁਰਤ ਰੱਖਦੇ ਨੇ। ਇਹੀ ਸ਼ਾਇਦ ਪੰਥ ਹੁਣ ਦੇਖਣਾ ਚਾਹੁੰਦਾ ਹੈ, ਇਸੇ ਦੀ ਉਡੀਕ ਵਿੱਚ ਹੈ। ਜਥੇਦਾਰ ਸਾਹਿਬਾਨ ਕਦੋਂ ਇਹ ਜੁਰਤ ਦਿਖਾਉਣਗੇ, ਕਦੋਂ ਇਸ ਲਾਚਾਰੀ ਤੋਂ ਬਾਹਰ ਆਉਣਗੇ, ਇਹ ਇੰਤਜ਼ਾਰ ਕਰਨਾ ਪਏਗਾ, ਇਹ ਦੇਖਣਾ ਪਏਗਾ। ਇਹ ਸਮੇਂ ਦੀ ਕੋਖ ਵਿੱਚ ਹੈ, ਸਮੇਂ ਦੀ ਗਰਭ ਵਿੱਚ ਹੈ, ਲੇਕਿਨ ਸਮਾਂ ਬਹੁਤਾ ਬਚਿਆ ਨਹੀਂ ਹੈ। 1 ਮਾਰਚ ਦੀ ਸ਼ਾਇਦ ਡੈਡਲਾਈਨ ਸਾਡੇ ਸਾਰਿਆਂ ਦੇ ਸਾਹਮਣੇ ਹੈ। ਉਸ ਤੋਂ ਪਹਿਲਾਂ ਪਹਿਲਾਂ ਕੀ ਜਥੇਦਾਰ ਸਾਹਿਬਾਨ ਕੋਈ ਜੁਰਤ ਵਾਲਾ ਫੈਸਲਾ ਸੁਣਾ ਸਕਦੇ ਨੇ, ਇਸੇ ਦੀ ਸਾਰੇ ਪੰਥ ਨੂੰ ਉਡੀਕ ਹੈ। ਸੋ ਉਸ ਉਡੀਕ ਦੇ ਵਿੱਚ ਜਿਵੇਂ ਹੀ ਕੁਝ ਹੋਰ ਹੁੰਦਾ ਹੈ, ਤੁਹਾਡੇ ਕੋਲ ਲੈ ਕੇ ਇਹ ਖਬਰ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ। ਵਿਸ਼ਲੇਸ਼ਣ ਕਰਕੇ ਸਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਇਜਾਜ਼ਤ ਦਿਓ। ਧੰਨਵਾਦ।